ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਕਾਸ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਤਿੰਨ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਮੱਝ ਗੱਭਣ ਹੋਊਗੀ ਜੀ। ਮੁੱਲ ਦੋਸਤੋ ਪੈਂਹਠ ਹਜ਼ਾਰ ਰੁਪਏ ਤੋਂ ਲੈ ਕੇ ਤੇ ਲੱਖ ਰੁਪਏ ਤੱਕ ਅੱਜ ਦੀ ਵੀਡੀਓ ਦੇ ਵਿੱਚ ਮੁੱਲ ਹੋਣਗੇ। ਬਾਕੀ ਦੋਸਤੋ ਦੁੱਧ ਦੀ ਡਿਟੇਲ, ਹਰ ਇੱਕ ਚੀਜ਼ ਦੀ ਡਿਟੇਲ ਆਪਾਂ ਸੂਆ ਕਿੰਨਵਾਂ ਸੂਈਆਂ, ਕਿੰਨਾ ਟਾਈਮ ਸੂਈਆਂ ਨੂੰ ਹੋ ਗਿਆ, ਸਾਰਾ ਡਿਟੇਲ ਆਪਾਂ ਤੁਹਾਨੂੰ ਪੁੱਛ ਕੇ ਦੱਸਾਂਗੇ ਭਾਜੀ ਕੋਲ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆਏ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਪੁੱਛ ਲੈਣੇ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹ ਪਹੂ ਹੋ ਗਏ ਸੀ ਉਧਰ।
ਬਹੁਤ ਹੀ ਵਧੀਆ ਭਾਜੀ, ਬਹੁਤ ਵਧੀਆ ਸੇਲ ਹੋਏ ਆ।
ਠੀਕ ਹੈ ਜੀ, ਠੀਕ ਹੈ, ਚਲੋ ਸ਼ੁਕਰ ਹੈ, ਸ਼ੁਕਰ।
ਉਹ ਵੀਡੀਓ ਤੇ ਬੜੇ ਡੰਗਰ ਵੇਚੇ ਆ। ਹਾਂਜੀ ਹਾਂ, ਬੜੀ ਕਿਰਪਾ ਮਾਲਕ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਐਡਰੈਸ ਆਪਣਾ ਜ਼ਰੂਰ ਬੋਲ ਦਿਓ ਜੀ।
ਐਡਰੈਸ ਵੀਰ ਜੀ ਪਿੰਡ ਸਖੀਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ, ਨਾਮ ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਫੋਨ ਨੰਬਰ ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ।
ਠੀਕ ਹੈ ਜੀ, ਨਾਮ ਵੀ ਦੱਸ ਦਿਓ ਆਪਣਾ।
ਨਾਮ ਪ੍ਰਕਾਸ਼ ਸਿੰਘ।
ਠੀਕ ਹੈ ਜੀ। ਲਾਗੇ ਲਾਗੇ ਵੀਰ ਜੀ ਪਿੰਡ ਆਪਣੇ ਮਾਣੂਚਾਲ ਤੇ ਖਾਰਾ ਤੇ, ਹਾਂਜੀ ਦੋ ਪਿੰਡ ਲਾਗੇ ਲਾਗੇ।
ਮਾਨੋ ਚਾਲ ਤੇ ਖੈਰਾ। ਹਾਂਜੀ ਹਾਂਜੀ,
ਮੇਨ ਜਿਹੜੀ ਵਿਜ਼ਿਟ ਕਰਨੀ ਆ ਪਿੰਡ ਆਪਾਂ ਸਖੀਰੇ ਕਰਨੀ ਹੈ ਨਾ।
ਪਿੰਡ ਸਖੀਰਾ।
ਠੀਕ ਹੈ ਜੀ, ਸ਼ੁਰੂ ਕਰ ਲਈਏ ਵੀਰ ਜੀ। ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਸੂਆ ਕਿੰਨਾ ਸੂਈ?
ਇਹ ਮੱਝ ਵੀਰ ਜੀ ਤੀਸਰਾ ਸੂਆ ਸੂਈ ਆ, ਬਾਰਾਂ ਕਿਲੋ ਦੁੱਧ ਹਾਜ਼ਰ ਹੈ ਥੱਲੇ।
ਹਾਂਜੀ, ਸੂਈ ਨੂੰ ਵੀਰ ਜੀ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋਇਆ, ਬੱਚਾ ਮਰ ਗਿਆ।
ਬੱਚਾ ਮਰ ਗਿਆ ਜੀ, ਹਨਾ।
ਹਾਂਜੀ, ਬੂਸ਼ੀ ਦੇ ਇਸ ਤਰ੍ਹਾਂ ਇਸ ਤਰ੍ਹਾਂ ਬੂਸ਼ੀ ਤੇ ਮਿਲੂਗੀ ਜੀ।
ਬੂਛੀ ਤੇ ਮਿਲਦੀ ਹੈ ਜੀ। ਲਓ ਜੀ ਦੋਸਤੋ, ਆਹ ਬੂਛੀ ਸਾਹਮਣੇ ਟੰਗੀ ਹੋਈ ਆ, ਬੂਛੀ ਤੇ ਮਿਲਦੀ ਹੈ ਜੀ।
ਹਾਂਜੀ, ਇਹ ਤੇ ਮਿਲਦੀ ਆ ਜੀ।
ਦੋਵੇਂ ਟਾਈਮ ਧਾਰ ਮਾਰ ਕੇ ਬੂਛੀ ਤੇ ਤੇ ਚਲੋ ਮਿਲ ਜਾਂਦੀ ਹੈ ਇਸ ਨਾਲ। ਤੇ ਬਾਰਾਂ ਕਿਲੋ ਦੁੱਧ ਹੁਣ ਜਿਹੜਾ ਤਿਆਰ ਆ, ਸੂਆ ਤੀਜਾ ਸੂਈ ਆ।
ਜੇ ਕੋਈ ਵੀਰ ਚੋਗੇ ਖੜੂਗਾ ਬਾਰਾਂ ਕਿਲੋ, ਉਸ ਤਰ੍ਹਾਂ ਚੌਦਾਂ ਕਿਲੋ।
ਅੱਛਾ ਜੀ, ਠੀਕ ਹੈ ਜੀ।
ਹਾਂ, ਦੁੱਧ ਵਧੀਆ ਹੈਗਾ, ਦੁੱਧ ਦੀ ਨਹੀਂ
ਲਓ ਜੀ ਦੋਸਤੋ, ਚੌਦਾਂ ਕਿਲੋ ਦਾ ਵਿਖਾਵਾ ਵੀ ਵੈਸੇ ਕਰਦੀ ਹੈ। ਚਲੋ ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਆ, ਵੱਡਾ ਕੱਦ ਕਾਠ ਆ ਮੱਝ ਦਾ, ਚੈੱਕ ਕਰ ਲਿਓ। ਪਿੱਠ ਪੁੜੇ ਦੀ ਚੜਾਈ ਹਰ ਇੱਕ ਚੀਜ਼ ਤੁਹਾਨੂੰ ਦਿਖਾ ਦੂੰਗਾ ਵੀਡੀਓ ਦੇ ਵਿੱਚ। ਪੂਰੀ ਜੈਡ ਬਲੈਕ ਦੋਸਤੋ, ਫੇਸ ਤੋਂ ਲੈ ਕੇ ਤੇ ਪੂਛ ਤੱਕ।
ਕੱਦ ਦੇਖੋ ਮੱਝ ਦਾ ਹੋਇਆ ਬਿਊਟੀ ਹੈ।
ਲਓ ਜੀ ਵੇਖ ਲਓ ਪੂਰੀ ਦੋਸਤੋ, ਪੂਰੇ ਫੁੱਲ ਹੈਵੀ ਬੋਡੀ weight, ਰਾਜੀ ਪੂਰੀ ਵੇਖੋ। ਬਾਕੀ ਦੋਸਤੋ ਜੋ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਦਿਖਾਤੀ ਹੈ ਸਾਰੀ। ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਹੀਂ ਨਾਲ।
ਪੁਰਾਣਾ ਪੁੱਤ।
ਧਾਰਾਂ ਭਾਈ ਜੀ ਚਾਰੇ ਥਣਾਂ ਦੇ ਵਿੱਚ ਬਰਾਬਰ ਹੋਣਗੀਆਂ ਜੀ।
ਬਿਲਕੁਲ ਬਿਲਕੁਲ ਜੀ, ਓਕੇ।
ਲਓ ਜੀ ਬੈਕ ਸਾਈਡ ਤੋਂ ਉਹਦੀ ਆਰਡਰ ਕੁਆਲਿਟੀ ਚੈੱਕ ਕਰ ਲਓ।
ਐਦਾਂ ਹੀ ਬੂਸ਼ੀ ਤੇ ਜੀ ਮਿਲੂਗੀ, ਕੱਟੂਗੀ ਪੂਰਾ।
ਅੱਛਾ ਜੀ, ਬੂਛੀ ਤੇ ਦੋਸਤੋ ਵੇਖ ਲਓ ਇਦਾਂ, ਮਤਲਬ ਤੁਹਾਨੂੰ ਮੈਂ ਦਿਖਾ ਦੇਣਾ ਲਾਗੇ ਤੇ ਆਹ ਕਰੋ ਜੀ ਚੈੱਕ।
ਇਸ ਤਰ੍ਹਾਂ ਹੀ ਬਸ ਲਾ ਕੇ ਰੱਖ ਦੇਣੀ, ਧਾਰ ਮਾਰ ਦੇਣੀ ਆ ਤੇ ਇਸ ਤਰ੍ਹਾਂ ਹੀ ਮਿਲ ਜੂਗੀ।
ਕਰਦੀ ਹੈ ਦੋਸਤੋ ਬਹੁਤ, ਜਿਹੜੇ ਵੀਰ ਇਹ ਚੀਜ਼ ਬਣਾਉਂਦੇ ਆ ਉਹਨਾਂ ਨੂੰ ਪਤਾ ਹੀ ਹੈ। ਬੰਦ ਬਾਈ ਜੀ।
ਉਤਰਾ ਪਿਛਲੀ ਵੀਡੀਓ ਤੋਂ ਹੈਗੀ ਆ, ਜੇ ਬੱਚੇ ਦੀ ਥੱਲੇ ਪੈਂਦੇ ਦੀ ਵੀ ਜੇ ਕੋਈ ਵੀਰ ਭੈਣ ਭਰਾ ਇੱਥੇ ਆਊਗਾ ਤੈਨੂੰ ਦਿਖਾ ਦਾਂਗੇ।
ਅੱਛਾ, ਤੁਸੀਂ ਵੀਡੀਓ ਬਣਾਈ ਹੈ ਆਪਣੇ ਫੋਨ ਤੇ, ਹੈ ਨਾ?
ਹੈਗੀ ਹੈਗੀ ਆ।
ਠੀਕ ਹੈ ਜੀ।
ਹਾਂਜੀ,
ਵੀਡੀਓ ਦੋਸਤੋ ਬਾਈ ਕਹਿੰਦਾ ਵੀ ਆਪਾਂ ਬਣਾਈ ਹੋਈ ਹੈ। ਹਾਂਜੀ ਸਰ, ਮੁੱਲ ਦੱਸ ਦਿਓ ਤਾਂ ਮਾੜਾ ਜਿਹਾ।
ਇਹਦਾ ਮੁੱਲ ਲੱਖ ਰੁਪਈਆ ਕਰਦੇ ਆ ਜੀ।
ਪੂਰਾ ਲੱਖ ਰੁਪਏ ਜੀ।
ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ, ਪਚਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਹੋ ਸਕਦਾ? ਪਚਾਨਵੇਂ ਹਜ਼ਾਰ ਰੁਪਏ ਹੈ।
ਹਾਂਜੀ, ਪਚਾਨਵੇਂ ਹਜ਼ਾਰ।
ਠੀਕ ਹੈ ਜੀ। ਲੱਖ ਰੁਪਈਆ ਦੋਸਤੋ ਡਿਮਾਂਡ, ਪਚਾਨਵੇਂ ਹਜ਼ਾਰ ਚੋਂ ਆਇਆ ਗਿਆ ਦਾ ਮਾਨਤਾਨ। ਹਾਂਜੀ, ਦੱਸੋ ਜੀ ਇਹਦੇ ਬਾਰੇ।
ਇਹ ਵੀ ਜੀ ਝੋਟੀ ਦੂਸਰਾ ਸੂਆ ਸੂਈ ਆ, ਨੌ ਲੀਟਰ ਧਾਰਾਂ ਜੇ ਥੱਲੇ, ਬੱਚਾ ਇਹਦਾ ਵੀ ਮਰ ਗਿਆ, ਝੋਟੀ ਵੀਹਾਂ ਪੰਜੀਆਂ ਦਿਨਾਂ ਦੀ ਇਹ ਵੀ ਸੂਈ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਨੌ ਲੀਟਰ ਦੁੱਧ ਤਿਆਰ ਹੈ ਜੀ, ਸੂਆ ਦੂਜਾ ਸੂਈ ਜੇ। ਕੱਦ ਕਾਠ ਮੈਂ ਦਾ ਚੈੱਕ ਕਰ ਲਿਓ। ਮੂਰਤੀ ਦੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੂੰਗਾ ਜ਼ਰੂਰ। ਆ ਲਓ ਜੀ, ਕਰੋ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ। ਇਹ ਵੀ ਦੋਸਤੋ ਸੋਹਣੀ ਹੈ ਝੋਟੀ ਪੂਰੀ ਆ, ਕਰੋ ਚੈੱਕ ਇਹਦੀ ਫੇਸ ਕੁਆਲਿਟੀ।
ਇਹ ਵੀ ਧਾਰ ਤੇ ਹੀ ਆਉਂਦੀ ਜੇ।
ਅੱਛਾ ਜੀ, ਪਹਾੜਾ ਪਾ ਕੇ ਧਾਰ ਤੇ ਮਿਲਦੀ ਹੈ ਨਾ ਜੀ।
ਹਾਂਜੀ, ਪਹਾੜਾ ਪਾ ਕੇ ਧਾਰ ਤੇ, ਕੋਈ ਟੀਕਾ ਨਹੀਂ।
ਠੀਕ ਹੈ ਜੀ। ਲਓ ਜੀ, ਕੱਦ ਕਾਠ ਇਹਦਾ ਵੀ ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ ਜੀ।
ਲੜ ਪੁੱਤ,
ਆ ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬਹੁਤ ਵਧੀਆ ਥਣ ਹੈ ਦੋਸਤੋ, ਨਿਖੜਵੇਂ ਥਣ ਲੱਗੇ ਚਾਰੇ। ਆ ਲਓ ਜੀ, ਕਰੋ ਚੈੱਕ ਜੀ। ਥਣਾਂ ਚਾਰਾਂ ਦੀ ਸਪੇਸ ਜਿਹੜੀ ਆਪਸ ਵਿੱਚ ਕਾਫੀ ਹੈ। ਹਾਂਜੀ ਬਾਈ ਜੀ।
ਮੁੱਲ ਇਹਦਾ ਅੱਸੀ ਹਜ਼ਾਰ ਕਰਦੇ ਆ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਹੀ ਜਾਇਜ਼।
ਜੀ, ਪਝੱਤਰ ਹਜ਼ਾਰ ਦੀ। ਲਓ ਜੀ, ਡਿਮਾਂਡ ਰੱਖੀ ਗਈ ਹੈ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਚੋਂ ਮਾਨਤਾਨ ਹੋਊਗਾ ਜੀ।
ਅੱਜ ਅੱਜ ਆਂਦੇ ਹੁੰਦੇ ਉੱਡਦੀਆਂ ਵਾਲੇ ਭਾਅ,
ਠੀਕ ਹੈ ਜੀ। ਮਤਲਬ ਯਾਨੀ ਕਿ ਮੁੱਲ ਜਿਹੜੇ ਹੁੰਦੇ ਨੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ ਜੀ।
ਬਿਲਕੁਲ ਜੀ। ਹਾਂਜੀ, ਕੋਈ ਗੱਲ ਨਹੀਂ ਜੀ।
ਆਓ ਜੀ, ਉਦੋਂ ਅੱਗੇ ਆ ਗਈ ਗੱਭਣ ਮੱਝ ਜੀ।
ਇਹ ਗੱਭਣ ਜੀ ਮੱਝ, ਇਹ ਸੂਆ ਦੂਸਰਾ ਸੂਣੀ, ਪਹਿਲਾ ਸੂਆ ਅੱਗੇ ਚੋਇਆ ਇਹਦਾ।
ਇਹ ਸੂਆ ਕਿੰਨਾ ਸੂਣੀ ਹੈ ਜੀ? ਅੱਛਾ ਜੀ,
ਹਾਂਜੀ, ਇਹ ਘਰ ਦਾ ਹੀ ਮੱਝ ਉਹ ਸੇਲ ਕਰਨੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਵੀਹ ਦਿਨ ਰਹਿੰਦੇ ਜੇ।
ਇਹਦੇ ਵੀਹ ਦਿਨ ਪਏ ਸੂਣ ਦੇ ਵਿੱਚ, ਹੈ ਨਾ ਜੀ?
ਹਾਂਜੀ,
ਲਓ ਜੀ, ਚੈੱਕ ਕਰ ਲਓ। ਵੀਹ ਦਿਨ ਦਾ ਟਾਈਮ ਪਿਆ ਸੂਣ ਦੇ ਵਿੱਚ, ਸੂਆ ਦੂਜਾ ਸੂਣੀ ਜੇ ਤਾਂ ਮੈਂ ਦਾ ਕੱਦ ਕਾਠ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ।
ਪਹਿਲੇ ਸੂਏ ਦੁੱਧ ਇਹਨੇ ਦਸ ਗਿਆਰਾਂ ਕਿਲੋ ਚਵਾਇਆ ਜੇ।
ਦਸ ਤੋਂ ਗਿਆਰਾਂ ਲੀਟਰ ਦੁੱਧ ਹੈ ਨਾ ਚੋਇਆ ਜੀ।
ਹਾਂਜੀ
ਬਾਕੀ ਦੁੱਧ ਦੋਸਤੋ ਤੁਹਾਡੀ ਸੇਵਾ ਤੇ ਆ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਇਹ ਕਰਮਾਂ ਵਾਲੀਆਂ ਉਦਾਂ ਦਾ ਹੀ ਚਵਾ ਦਿੰਦੀਆਂ। ਲਓ ਜੀ, ਇਹਦੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਦੁੱਧ ਜਿਹੜਾ ਲਾਉਣਾ ਇਹਨੇ ਸ਼ੁਰੂ ਕਰ ਦਿੱਤਾ ਵਾ।
ਹਾਂਜੀ, ਦੁੱਧ ਲਾਉਣਾ ਸ਼ੁਰੂ ਹੋਇਆ।
ਤੇ ਇਹਦਾ ਭਾਜੀ ਮੁੱਲ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਇਹਦਾ ਮੁੱਲ ਫੋਨ ਤੇ ਹੋਊਗਾ, ਹੈ ਨਾ ਜੀ?
ਹਾਂਜੀ, ਇਹਦਾ ਫੋਨ ਤੇ ਕਰ ਲਾਂਗੇ,
ਹਾਂ, ਗੱਭਣ ਮੱਝ ਆ ਦੋਸਤੋ, ਜੇ ਟਾਈਮ ਪਿਆ ਸੂਣ ਦੇ ਵਿੱਚ, ਇਸ ਕਰਕੇ ਮੁੱਲ ਜਿਹੜਾ ਇਹਦਾ ਹੋਊਗਾ ਜੀ ਫੋਨ ਤੇ ਹੋਊਗਾ ਜੀ।
ਕਰਾਂਗੇ ਬਿਲਕੁਲ ਜਾਇਜ਼ ਜੀ।
ਠੀਕ ਹੈ ਜੀ।
ਹਾਂ, ਕੋਈ ਭੈਣ ਭਰਾ ਫੋਨ ਲਾਵੇ।
ਇਹਦੋਂ ਅੱਗੇ ਆ ਗਿਆ ਜੀ ਚਾਰ ਨੰਬਰ ਆ ਗਿਆ, ਦੱਸੋ ਜੀ।
ਇਹ ਵੀ ਮੱਝ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਿਨ ਹੋਇਆ ਜੇ, ਬੱਚਾ ਤਾਂ ਮਰ ਗਿਆ ਜੇ, ਨੌ ਲੀਟਰ ਦੇ ਥੱਲੇ ਦੁੱਧ ਤਿਆਰ ਜੇ।
ਜੀ, ਇਹਦੇ ਥੱਲੇ ਨੌ ਲੀਟਰ ਦੁੱਧ ਤਿਆਰ ਹੈ ਨਾ ਜੀ।
ਹਾਂਜੀ, ਬਿਲਕੁਲ ਠੰਡੀ ਠੰਡੀ ਆ।
ਇਹ ਵੀ ਪਹਾੜੇ ਤੇ ਮਿਲਦੀ ਹੈ ਜੀ।
ਇਹ ਵੀ ਪਹਾੜੇ ਤੇ ਪਹਾੜੇ ਤੇ।
ਲਓ ਜੀ, ਕਰੋ ਚੈੱਕ ਜੀ। ਨੌ ਲੀਟਰ ਦੁੱਧ ਤਿਆਰ, ਸੂਆ ਤੀਜਾ ਸੂਈ ਜੀ।
ਤੀਜਾ ਤੀਜਾ
ਲਿਆਓ ਜੀ ਬਾਹਰ।
ਅਜੇ ਤਾਂ ਭਾਲ ਭੁਲ ਪਈ ਮੱਝ ਨੂੰ, ਅਜੇ ਤਰ੍ਹਾਂ ਜੇ ਮੱਝ ਨੂੰ ਸੂਈ ਨੂੰ ਬਹੁਤ ਥੋੜੇ ਦਿਨ ਹੋਏ ਆ।
ਠੀਕ ਹੈ ਜੀ, ਵੇਖਿਓ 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 ਵੇਖਿਓ। ਆ ਲਓ ਜੀ, ਚੈੱਕ ਕਰ ਲਓ। ਪਸ਼ੂ ਕਈ ਵਾਰ ਓਪਰੇ ਬੰਦੇ ਤੋਂ ਥੋੜਾ ਜਿਹਾ ਡਰ ਜਾਂਦਾ। ਆ ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣੀ ਮੱਝ ਹੈ ਦੋਸਤੋ, ਕਰੋ ਚੈੱਕ ਜੀ। ਤੀਜਾ ਸੂਆ ਸੂਈ, ਤੇ ਸੂਈ ਨੂੰ ਕਿੰਨਾ ਟਾਈਮ ਦੱਸਿਆ ਜੀ?
ਸੂਈ ਨੂੰ ਅੱਠ ਨੌ ਦਿਨ ਹੀ ਹੋਏ ਭਾਜੀ।
ਅੱਠ ਨੌ ਦਿਨ ਹੈ ਨਾ ਜੀ।
ਹਾਂਜੀ,
ਲਓ ਜੀ, ਚੈੱਕ ਕਰ ਲਓ। ਵੇਖਿਓ ਵੇਖਿਓ ਵੇਖਿਓ, ਡਰਦੀ ਹੈ।
ਇਹ ਵੀ ਦੋਸਤੋ ਬਿਲਕੁਲ ਪਤਲੀ ਚਮੜੀ, ਸਿੰਗਲ ਹੱਡੀ ਮੱਝ, ਚੈੱਕ ਕਰ ਲਿਓ। ਥਣਾ ਥਣਾ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ, ਨੌਂ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ ਥੱਲੇ ਦੇ। ਲਓ ਜੀ, ਕਰੋ ਜੀ ਚੈੱਕ, ਬੈਕ ਸਾਈਡ ਤੋਂ ਵੇਖ ਲਓ। ਹਾਂਜੀ।
ਮੁੱਲ ਦਾ ਭਾਜੀ ਪੈਂਹਠ ਹਜ਼ਾਰ, ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਸੱਠ ਹਜ਼ਾਰ ਦੀ ਸਭ ਤੋਂ ਘੱਟ ਮੁੱਲ ਇਹਦਾ ਹੀ ਹੈ ਜੀ।
ਸੱਠ ਹਜ਼ਾਰ ਦੀ ਝੋਟੀ, ਬਿਲਕੁਲ ਤਾਜੀ ਸੂਈ ਆ ਕੋਈ।
ਠੀਕ ਹੈ ਜੀ। ਡਿਮਾਂਡ ਦੋਸਤੋ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੇ ਵਿੱਚ ਤੁਹਾਡਾ ਆਇਆਂ ਦਾ ਮਾਨਤਾਨ।
ਹਾਂਜੀ, ਸੱਠ ਹਜ਼ਾਰ ਝੋਟੀ ਛੱਡ ਦਾਂਗੇ।
ਚਾਰ ਨਗ ਦਿਖਾਤੇ ਆ, ਇੱਕ ਮੱਝ ਗੱਭਣ, ਤਿੰਨ ਮੱਝਾਂ ਜਿਹੜੀਆਂ ਸੂਈਆਂ ਸੂਈਆਂ ਜੀ। ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਜਿਹੜੀ ਮੱਝ ਗੱਭਣ ਆ, ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਜੀ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਕਾਸ਼ ਸਿੰਘ। ਫੋਨ ਨੰਬਰ ਭਾਜੀ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਇੱਕ ਹੋਰ ਨੰਬਰ ਕਿੰਨਾ ਓਏ?
ਇੱਕੋ ਮਿੰਟ।
ਤਰਤਾਲੀ ਪੰਜ ਸੌ ਸਤਾਰਾਂ, ਉਨਤਾਲੀ ਪੰਜ ਸੌ ਸਤਾਰਾਂ, ਸਤੱਤਰ ਇੱਕ ਸੌ ਛੇ ਉਨਤਾਲੀ ਪੰਜ ਸੌ ਸਤਾਰਾਂ।
ਹਾਂਜੀ, ਦੱਸਿਓ ਜੀ ਦੁਬਾਰਾ, ਦੁਬਾਰਾ ਦੱਸਿਓ ਨੰਬਰ। ਠੀਕ ਹੈ, ਦੋਵੇਂ ਨੰਬਰ ਤੁਹਾਡੇ ਹੀ ਹੈ ਜੀ।
ਹਾਂਜੀ, ਦੋਵੇਂ ਨੰਬਰ ਹੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।